ਮਠਾੜੂ ਪਰਿਵਾਰ ਵੱਲੋਂ ਪਿੰਡ ਭੜੀ ਪਨੈਚਾ ਦੀ ਸਮੁੱਚੀ ਪੰਚਾਇਤ ਅਤੇ ਚੋਣ ਕਮੇਟੀ ਦਾ ਕੀਤਾ ਗਿਆ ਵਿਸ਼ੇਸ਼ ਸਨਮਾਨ। ਪਿੰਡ ਭੜੀ ਪਨੈਚਾ ਦੀ ਹੋਣਹਾਰ ਨੌਜਵਾਨਾਂ ਦੀ ਚੁਣੀ ਗਈ ਸਮੁੱਚੀ ਪੰਚਾਇਤ, ਸਰਪੰਚ ਹਰਿੰਦਰ ਸਿੰਘ ਤੇ ਚੋਣ ਕਮੇਟੀ ਮੈਂਬਰਾਂ ਦਾ ਅੱਜ ਸਮੁੱਚੇ ਮਠਾੜੂ ਪਰਿਵਾਰ ਵੱਲੋਂ ਸੀਨੀਅਰ ਆਗੂ ਮਿਸਤਰੀ ਰਾਮ ਸਿੰਘ ਮਠਾੜੂ ਤੇ ਸੰਪੂਰਨ ਸਿੰਘ ਮਠਾੜੂ ਦੀ ਅਗਵਾਈ ਵਿੱਚ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਸਨਮਾਨ ਸਮਾਰੋਹ ਨੂੰ ਸਾਬਕਾ ਸਰਪੰਚ ਮਹਿੰਗਾ ਸਿੰਘ ਭੜੀ, ਸੀਨੀਅਰ ਆਗੂ ਮੇਜਰ ਸਿੰਘ ਭੜੀ, ਮਿਸਤਰੀ ਰਾਮ ਸਿੰਘ ਮਠਾੜੂ, ਸਰਪੰਚ ਹਰਿੰਦਰ ਸਿੰਘ ਭੜੀ, ਸ਼ੈਲਰ ਮੁਨੀਮ ਐਸੋਸੀਏਸ਼ਨ ਦੇ ਪ੍ਰਧਾਨ ਸੋਹਣ ਲਾਲ ਤੇ ਸਮਾਜ ਸੇਵਕ ਧਰਮਪਾਲ ਭੜੀ ਨੇ ਸੰਬੋਧਨ ਕੀਤਾ। ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਸਮੁੱਚੀ ਚੁਣੀ ਪੰਚਾਇਤ ਨੂੰ ਪਿੰਡ ਦੀ ਤਰੱਕੀ ਤੇ ਖੁਸ਼ਹਾਲੀ ਲਈ ਹਮੇਸ਼ਾ ਤਤਪਰ ਰਹਿਣ ਦੀ ਅਪੀਲ ਕੀਤੀ, ਉੱਥੇ ਉਹਨਾਂ ਨਸ਼ਿਆਂ ਖਿਲਾਫ ਮੁਹਿੰਮ ਚਲਾਉਣ ਦੀ ਗੱਲ ਵੀ ਆਖੀ। ਇਸ ਮੌਕੇ ਆਗੂਆਂ ਨੇ ਸਮੁੱਚੀ ਨਵੀਂ ਚੁਣੀ ਪੰਚਾਇਤ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਜਿੱਥੇ ਭਰੋਸਾ ਦਿੱਤਾ, ਉੱਥੇ ਮਿਸਤਰੀ ਰਾਮ ਸਿੰਘ ਮਠਾੜੂ ਦੀ ਅਗਵਾਈ ਵਿੱਚ ਸਰਪੰਚ ਹਰਿੰਦਰ ਸਿੰਘ ਭੜੀ ਤੇ ਸਮੂਹ ਪੰਚਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਦੀਆਂ ਸੰਗਤਾਂ ਹਾਜ਼ਰ ਸਨ।
ਵਧੀਆ ਗੱਲ ਨਹੀਂ, ਪਰ ਮਜਬੂਰੀ ਹੋ ਗਈ ਜਦੋਂ ਦੂਈ ਪਾਰਟੀ ਵਾਲੇ ਸੱਥਾਂ 'ਚ ਖੜ ਕੇ, ਚੁਰਸਤਿਆਂ 'ਚ ਖੜ ਕੇ ਦੂਏ ਲੋਟੇ ਲੰਘੇ ਜਾਂਦੇ ਲੋਕਾਂ ਨੂੰ ਦਾਰੂ ਦੀਆਂ ਬੋਤਲਾਂ ਫੜਾਉਣ ਲੱਗ ਗਏ। ਪਰ ਸਾਨੂੰ ਜਦੋਂ ਅਸੀਂ ਕਮੇਟੀ ਵਾਲਿਆਂ ਨੇ ਮੁੰਡਿਆਂ ਨੂੰ ਰੋਕਿਆ, ਪਰ ਕਹਿਣ ਤੋਂ ਬਾਅਦ ਵੀ ਪਰ ਇਹਨਾਂ ਨੇ ਵਿਚਾਰਿਆਂ ਨੇ ਸਾਡੇ ਨਾਲ ਇੱਕ ਕਰਾਰ ਕੀਤਾ ਵੀ ਅਸੀਂ ਜਿੰਨੇ ਵੀ ਸਾਡੇ ਨਾਲ ਚਾਹੇ ਸਾਰੇ ਪਿੰਡ ਦੇ ਹੀ ਨੌਜਵਾਨ ਤੇ ਵੀ ਅਸੀਂ ਕੋਈ ਵੀ ਦਾਰੂ ਨਹੀਂ ਪੀਵਾਂਗੇ। ਪਰ ਮੈਂ ਇਹਨਾਂ ਦਾ ਇਸ ਗੱਲੋਂ ਧੰਨਵਾਦ ਕਰਦਾ, ਸਾਡੇ ਕਿਸੇ ਵੀ ਨੌਜਵਾਨ ਨਾਲ ਆਪਣੇ ਵਧੀਆ ਲਾਓ। ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੀ ਪੰਚਾਇਤ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਬਕਾ ਸਰਪੰਚ ਮਹਿੰਗਾ ਸਿੰਘ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਿਸਥਾਰਪੂਰਵਕ ਜੋ ਕੰਮ ਆਉਣ ਵਾਲੀਆਂ ਗੱਲਾਂ ਨੇ ਉਹ ਦੱਸੀਆਂ ਨੇ, ਕਿਉਂਕਿ ਉਹ ਇਸ ਚੀਜ਼ ਵਿੱਚੋਂ ਲੰਘ ਚੁੱਕੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਾਂ ਔਕੜਾਂ ਆਉਂਦੀਆਂ ਨੇ, ਉਸ ਬਾਰੇ ਸਮਝਾਉਣਾ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਹੁਣ ਮੈਂ ਬੇਨਤੀ ਕਰੂੰਗਾ ਜੋ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ।
ਗ੍ਰਾਮ ਪੰਚਾਇਤ ਪਿੰਡ ਭੜੀ ਪਨੈਚਾਂ ਦਾ ਸਰਦਾਰ ਰਾਮ ਸਿੰਘ ਮਠਾੜੂ, ਸਰਦਾਰ ਸੰਪੂਰਨ ਸਿੰਘ ਮਠਾੜੂ, ਜਿਹੜੇ ਮਠਾੜੂ ਇੰਡਸਟਰੀ ਦੇ ਮਾਲਕ ਨੇ, ਉਹਨਾਂ ਵੱਲੋਂ ਨਵੀਂ ਚੁਣੀ ਗਈ ਪੰਚਾਇਤ ਦਾ ਸਨਮਾਨ ਰੱਖਿਆ ਗਿਆ ਸੀ, ਪਰ ਗੁਰੂ ਮਹਾਰਾਜ ਦੇ ਸਰੋਪੇ ਪਾ ਕੇ ਉਹਨਾਂ ਦਾ ਸਨਮਾਨ ਕੀਤਾ। ਸਾਡੇ ਪਿੰਡ ਨੂੰ ਪੰਚਾਇਤ ਤੋਂ ਬਹੁਤ ਆਸ ਹੈ ਵੀ ਵੱਧ ਤੋਂ ਵੱਧ ਕੰਮ ਕਰਾਏ ਜਾਣ, ਪਰ ਸਾਡੀ ਪੰਚਾਇਤ ਤੋਂ ਨੌਜਵਾਨ ਸਾਰੀ ਪੰਚਾਇਤ ਆ, ਸਾਡੀ ਪੰਚਾਇਤ ਨੂੰ ਮੰਗ ਹੈ, ਸਰਕਾਰ ਤੋਂ ਵੀ ਹੈ, ਸਾਡਾ ਸਕੂਲ ਪਲੱਸ ਟੂ ਤੱਕ ਕੀਤਾ ਜਾਵੇ ਔਰ ਗੰਦੇ ਪਾਣੀ ਦਾ ਪਿੰਡ ਦੇ ਆਲੇ ਦੁਆਲੇ ਸਾਰੇ ਪਸਾਰ ਹੋਇਆ ਪਿਆ, ਉਸ ਪਾਣੀ ਨੂੰ ਕੱਢਣ ਦਾ ਵੀ ਪ੍ਰਬੰਧ ਕੀਤਾ ਜਾਵੇ, ਜੋ ਕਿ ਪਿਛਲੀਆਂ ਪੰਚਾਇਤਾਂ ਦੇ ਵਿੱਚ ਅਣਗੌਲਿਆ ਕੀਤਾ ਗਿਆ। ਅਸੀਂ ਇਸ ਗੱਲੋਂ ਬਹੁਤ ਧਲੋਂ ਮਨੋਂ ਸਰਕਾਰ ਤੋਂ ਪੰਚਾਇਤ ਵਾਸਤੇ ਗ੍ਰਾਂਟ ਮੰਗਦੇ ਹਾਂ ਵੀ ਵੱਧ ਗ੍ਰਾਂਟ ਦੇ ਕੇ ਸਾਡਾ ਪੰਚਾਇਤ ਨੂੰ ਅੱਗੇ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਪ੍ਰਮਾਤਮਾ ਦਾ, ਜਿਹਨੇ ਸਾਡੇ ਉੱਤੇ ਮਿਹਰ ਕਰੀ, ਸਾਨੂੰ ਪੰਚਾਇਤ 'ਚ ਚੁਣਿਆ। ਫਿਰ ਮੈਂ ਧੰਨਵਾਦ ਕਰਦਾ ਆਪਣੇ ਸਮੂਹ ਨਗਰ ਦਾ, ਜਿਨ੍ਹਾਂ ਦੀ ਬਦੌਲਤ ਸਾਡੀ ਪੰਚਾਇਤ ਹੋਂਦ ਵਿੱਚ ਆਈ ਅਤੇ ਪੰਚਾਇਤ ਦੇ ਉਹ ਹੋਂਦ ਵਿੱਚ ਆਉਣ ਨਾਲ ਅਸੀਂ ਹੁਣ ਸਾਰੇ ਨਗਰ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਸਾਰੇ ਨਗਰ ਦਾ ਵਿਕਾਸ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਜੀ। ਅਤੇ ਬਾਕੀ ਜੋ ਵੀ ਕਿਸੇ ਨੂੰ ਮੁਸ਼ਕਲ ਆਊਗੀ, ਜੋ ਵੀ ਸਾਡੇ ਕੋਲ ਮਸਲਾ ਆਊਗਾ, ਉਹ ਮਸਲਾ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਊਗਾ ਅਤੇ ਪਿੰਡ ਦਾ ਹਰੇਕ ਤਰ੍ਹਾਂ ਦਾ ਕੰਮ ਜੋ ਵੀ ਸਾਡੀ ਨੌਲੇਜ 'ਚ ਆਊਗਾ ਜਾਂ ਸਾਡੇ ਕਰਨ ਲਾਇਕ ਹੋਊਗਾ, ਅਸੀਂ ਉਹ ਕਰਾਂਗੇ।
ਸੋ ਨਿਹਾਲ, ਸੋ ਨਿਹਾਲ। ਹੁਣ ਮੈਂ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਉਹ ਸਟੇਜ ਤੇ ਆ ਕੇ ਕਮੇਟੀ ਦਾ ਸਨਮਾਨ ਕਰਨਗੇ ਤੇ ਮੈਂ ਚਰਨ ਸਿੰਘ ਜੀ ਨੂੰ ਬੇਨਤੀ ਕਰੂੰਗਾ, ਪ੍ਰਧਾਨ ਜੀ ਆਓ। ਸਭ ਤੋਂ ਪਹਿਲਾਂ ਕੀ ਕਰੂੰਗਾ, ਮਾਨ ਸਾਹਿਬ ਨਾਲ ਖੜ ਜਾਓ ਤੁਸੀਂ, ਕਮੇਟੀ ਵੀ ਨਾਲ, ਪੰਚਾਇਤ। ਬੋਲੇ ਸੋ ਨਿਹਾਲ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Bureau report, prime today, Amloh.